ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਵੈਲਵਟ ਦੇ ਸੂਟ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ, ਦੁਪੱਟੇ ਤੇ ਵੀ ਤੁਹਾਨੂੰ ਹੈਂਡ ਵਰਕ ਮਿਲੂਗਾ। ਇੱਕ ਜੀ ਹੋਰ ਜ਼ਰੂਰੀ ਗੱਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਇਸ ਕਰਕੇ ਤੁਸੀਂ ਵੀਡੀਓ ਤਾਂ ਦੇਖ ਲੈਂਦੇ ਆ ਜੀ, ਸਬਸਕ੍ਰਾਈਬ ਦਾ ਬਟਨ ਨਹੀਂ ਦੱਬਦੇ। ਪਲੀਜ਼ ਸਬਸਕ੍ਰਾਈਬ the button ਦੱਬਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਹੈਂਡ ਵਰਕ ਹੋਇਆ ਪਿਆ ਵਿਦ ਸ਼ਾਲ ਜੀ। ਕਲਰ ਚੈੱਕ ਕਰੀ ਜਾਓ। ਸੂਟ ਦਾ ਰੇਟ ਹੈਗਾ ਜੀ 5200 ਰੁਪਈਆ, 5200 ਰੁਪਈਆ ਸੂਟ ਦਾ ਰੇਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਕਲਰ ਬਹੁਤ ਪਿਆਰੇ ਆ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਵੈਲਵਟ ਦੇ ਸੂਟ ਹੈ ਜੀ। ਸੂਟਾਂ ਦੇ ਕਿਆ ਕਹਿਣੇ, ਇੰਨੇ ਪਿਆਰੇ ਵੈਲਵਟ ਦੇ ਸੂਟ ਹੈ ਜੀ। ਹਰ ਵਾਰੀ ਵੈਲਵਟ ਦੇ ਸੂਟ ਲਿਆਉਣ ਦਾ ਮਤਲਬ ਇਹ ਹੈ ਜੀ ਵੀ ਸੂਟ ਹੁਣ ਜ਼ਿਆਦਾਤਰ ਡਿਮਾਂਡ ਵੈਲਵਟ ਦੇ ਸੂਟਾਂ ਦੀ, ਕਰੇਬ ਦੇ ਸੂਟਾਂ ਦੀ, ਨੈਚੁਰਲ ਕਰੇਬ, ਵੈਲਵਟ, ਪਸ਼ਮੀਨਾ, ਹੈ ਨਾ। ਇਸ ਤੋਂ ਇਲਾਵਾ ਅਪਾੜਾ ਸਿਲਕ ਦਾ ਵੀ ਹੁਣ ਥੋੜ੍ਹਾ ਟਰੈਂਡ ਘੱਟ ਗਿਆ, ਪਰ ਫਿਰ ਵੀ ਲੋਕ ਅਪਾੜਾ ਸਿਲਕ ਵੀ ਬਾਏ ਕਰਦੇ ਆ, ਹੈ ਨਾ। ਸੂਟ ਦਾ ਪ੍ਰਾਈਜ਼ ਹੈਗਾ ਜੀ 2099। ਕਲਰ ਚੈੱਕ ਕਰੀ ਜਾਓ ਜੀ, ਪੂਰਾ ਤੁਹਾਨੂੰ ਸ਼ਲੀਨ ਦਾ ਸੂਟ ਮਿਲੂਗਾ ਜੀ, ਸ਼ਲੀਨ ਦਾ ਸੂਟ ਮਿਲੂਗਾ, ਦੁਪੱਟਾ ਵੀ ਤੁਹਾਨੂੰ ਸ਼ਲੀਨ ਦਾ ਮਿਲੂਗਾ। ਕਲਰ ਆਪਸ਼ਨ ਬਹੁਤ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 2099, 2099 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ, ਸਭ ਨੂੰ ਵਿਆਹਾਂ ਕਰਕੇ ਸੂਟਾਂ ਦੀ ਨੀਡ ਹੈ ਜੀ। ਕਲਰ ਬਹੁਤ ਪਿਆਰੇ ਆ, ਰੇਟ ਬਹੁਤ ਘੱਟ ਹੁੰਦੇ ਆ, ਕੁਆਲਿਟੀ ਵਾਈਜ਼ ਕੱਪੜਾ ਬਹੁਤ ਗੁੱਡ ਹੁੰਦਾ ਹੈ ਜੀ। ਜਿਨ੍ਹਾਂ ਕੋਲ ਅਸੀਂ ਕੱਪੜਾ ਭੇਜਦੇ ਹਾਂ, ਉਹਨਾਂ ਨੂੰ ਕੱਪੜੇ ਦੀ ਕੁਆਲਿਟੀ ਪਤਾ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ ਵੈਲਵਟ ਦੇ, ਚੈੱਕ ਕਰੀ ਜਾਓ ਜੀ। ਪੂਰਾ ਹੈਵੀ ਤੁਹਾਨੂੰ ਸ਼ਰਟ ਮਿਲੂਗੀ, ਤੁਹਾਨੂੰ ਸਟੋਲ ਤੇ ਵੀ ਪੂਰਾ ਵਧੀਆ ਵਰਕ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 2099। ਇੰਨਾ ਵਰਕ ਕਰਾਉਂਦੇ ਆ ਜੀ, ਇਹਦੇ ਨਾਲੋਂ ਜ਼ਿਆਦਾ ਰੇਟ ਦਾ ਤਾਂ ਵਰਕ ਹੋ ਜਾਂਦਾ ਸੂਟ ਤੇ, ਜਿੰਨੇ ਵਿੱਚ ਅਸੀਂ ਤੁਹਾਨੂੰ ਪੂਰਾ ਸੂਟ ਦੇ ਰਹੇ ਹਾਂ ਜੀ। ਕਲਰ ਚੈੱਕ ਕਰੀ ਜਾਓ ਜੀ, ਕਲਰ ਆਪਸ਼ਨ ਬਹੁਤ ਹੈ ਜੀ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਜਲਦੀ ਤੋਂ ਜਲਦੀ ਆਰਡਰ ਬੁੱਕ ਕਰੋ ਤੇ ਆਰਡਰ ਬੁੱਕ ਕਰਨ ਦਾ ਤਰੀਕਾ ਹੈਗਾ ਜੀ, ਉਹ ਤੁਹਾਨੂੰ ਦੱਸਦੇ ਆ, ਕਈ ਭੈਣਾਂ ਪੁੱਛਦੀਆਂ ਏ। ਇਹ ਹੈਗੇ ਆ ਪਸ਼ਮੀਨੇ ਦੇ ਸੂਟ, ਬਹੁਤ ਸੋਹਣੇ ਤੁਹਾਨੂੰ ਪਸ਼ਮੀਨੇ ਦੇ ਸੂਟ ਮਿਲਣਗੇ। ਪਸ਼ਮੀਨੇ ਦੀ ਉਹ ਬਾਟਮ ਮਿਲੂਗੀ, ਪਸ਼ਮੀਨੇ ਦੀ ਉਹ ਸ਼ਾਲ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1400 ਰੁਪਈਆ, 1400 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਆਪਸ਼ਨ ਬਹੁਤ ਹੈ, ਚੈੱਕ ਕਰੀ ਜਾਓ ਜੀ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ। ਇੱਕ ਕਲਰ ਦੇ ਸੇਮ ਚਾਰ ਸੂਟ ਵੀ ਤੁਸੀਂ ਸਾਤੋਂ ਇਕੱਠੇ ਬਾਏ ਕਰ ਸਕਦੇ ਆ ਜੀ। ਇਹਨਾਂ ਵਿੱਚ ਕੋਈ ਨਹੀਂ, ਜਦੋਂ ਸਟਾਕ ਘੱਟ ਹੁੰਦਾ ਮੈਂ ਤੁਹਾਨੂੰ ਉਦੋਂ ਵੀ ਦੱਸ ਦਿੰਦੀ ਹਾਂ, ਹੁਣ ਕੋਈ ਚੱਕਰ ਨਹੀਂ ਜੀ। ਜੇ ਤੁਸੀਂ ਇੱਕ ਵੀਡੀਓ 'ਚ ਬਹੁਤ ਪਿਆਰੇ ਪਸ਼ਮੀਨੇ ਦੇ ਸੂਟ ਹੈ ਜੀ, ਕਲਰ ਚੈੱਕ ਕਰੀ ਜਾਓ, ਬਹੁਤ ਜ਼ਿਆਦਾ ਸੋਹਣੇ ਕਲਰ ਹੈ ਜੀ, ਚੈੱਕ ਕਰੋ ਕਲਰ, ਹਨਾ। ਜੇ ਤੁਸੀਂ ਚਾਹੁੰਦੇ ਆ ਵੀ ਹਰ ਵਾਰੀ ਅਸੀਂ ਪਸ਼ਮੀਨਾ ਦੇਖੀਏ, ਵਧੀਆ ਤੇ ਵਧੀਆ ਪਸ਼ਮੀਨਾ ਘੱਟ ਰੇਟ ਵਿੱਚ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਰੱਜ ਕੇ ਸ਼ੇਅਰ ਕਰ ਦਿਆ ਕਰੋ। ਇੱਕ ਜੀ ਸਾਡੀ ਸ਼ਾਮ ਵਾਲੀ ਵੀਡੀਓ ਦੇਖਿਓ। ਅੱਜ ਅਸੀਂ ਬਹੁਤ ਹੀ ਵਧੀਆ ਸੂਟਾਂ ਦੀ ਸੇਲ ਲਾ ਰਹੇ ਹਾਂ। ਜਿਹੜੇ ਸਿੰਗਲ ਸਿੰਗਲ ਪੀਸ ਹੈ ਜੀ, ਉਹ ਅਸੀਂ ਸੇਲ ਵਿੱਚ ਕੱਢ ਦਿੰਦੇ ਹਾਂ। ਕੱਪੜਾ ਬਹੁਤ ਵਧੀਆ ਹੁੰਦਾ, ਐਵੇਂ ਦੀ ਗੱਲ ਨਹੀਂ ਵੀ ਕੱਪੜਾ ਮਾੜਾ ਹੁੰਦਾ। ਪਰ ਸੰਡੇ ਅਸੀਂ 5:30 ਦੇ ਕਰੀਬ ਵੀਡੀਓ ਪਾਉਂਗੇ ਜੀ, ਉਹਨੂੰ ਜ਼ਰੂਰ ਦੇਖਿਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1400 ਰੁਪਈਆ। ਪਸ਼ਮੀਨੇ ਦਾ ਸੂਟ ਹੈ ਜੀ, ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਤੁਹਾਨੂੰ ਸੂਟ ਮਿਲ ਜਾਣਗੇ ਜੀ, ਲਾਈਟ ਵੀ ਤੇ ਡਾਰਕ ਜੀ ਵੀ। ਤੁਸੀਂ ਆਪਣਾ ਆਰਡਰ ਡਨ ਕਿਵੇਂ ਕਰਨਾ ਹੈ ਜੀ? ਤੁਸੀਂ ਸਕਰੀਨਸ਼ਾਟ ਸੂਟ ਦਾ ਸਾਨੂੰ ਸੈਂਡ ਕਰਨਾ ਹੈ। ਉਸ ਤੋਂ ਬਾਅਦ ਜੀ ਪੇਟੀਐਮ, ਗੂਗਲ ਪੇ ਕਰਕੇ ਸਕਰੀਨਸ਼ਾਟ ਸੈਂਡ ਕਰਨਾ, ਆਪਣਾ ਐਡਰੈਸ ਦੇਣਾ ਜੀ। ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਇਹ ਨਹੀਂ ਹੈ ਵੀ ਕਿਸੇ ਸ਼ਹਿਰ ਵਿੱਚ ਆਊਗਾ, ਤੁਸੀਂ ਕਿਤੇ ਵੀ ਬੈਠੇ ਆ, ਕਿਸੇ ਵੀ ਏਰੀਏ 'ਚ ਬੈਠੇ ਆ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ, ਕੋਈ ਸ਼ਿਪਿੰਗ ਦੇ ਪੈਸੇ ਅਲੱਗ ਤੋਂ ਨਹੀਂ ਲਏ ਜਾਣਗੇ, ਚਾਹੇ ਤੁਸੀਂ ਜਿਸ ਮਰਜ਼ੀ ਏਰੀਏ ਵਿੱਚ ਰਹਿੰਦੇ ਆ, ਫੋਰਨ ਕੰਟਰੀ ਛੱਡ ਕੇ ਜੀ, ਹੈ ਨਾ। ਬਹੁਤ ਹੀ ਸੋਹਣੇ ਪਸ਼ਮੀਨੇ ਦੇ ਸੂਟ ਹੈ। ਕਲਰ ਚੈੱਕ ਕਰੀ ਜਾਇਓ ਜੀ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ, ਸਾਰੇ ਕਲਰ ਇੱਕ ਤੋਂ ਇੱਕ ਹੈ ਜੀ। ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਜੀ, ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਸੂਟ ਚੈੱਕ ਕਰੀ ਜਾਓ ਜੀ ਪਸ਼ਮੀਨੇ ਦੇ, ਲਾਈਟ ਡਾਰਕ ਜੋ ਵੀ ਤੁਹਾਡੇ ਘਰ ਵਿੱਚ ਜਿੱਦਾਂ ਦੇ ਵੀ ਕਲਰ ਤੁਸੀਂ ਪਾਉਣਾ ਪਸੰਦ ਕਰਦੇ ਆ, ਤੁਸੀਂ ਸਾਤੋਂ ਬਾਏ ਕਰ ਸਕਦੇ ਆ ਜੀ। ਬਹੁਤ ਵਧੀਆ ਪਸ਼ਮੀਨੇ ਦੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1400 ਰੁਪਈਆ, 1400 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਚੈੱਕ ਕਰੀ ਜਾਓ ਜੀ, ਬਹੁਤ ਸੋਹਣੇ ਲਾਈਟ ਡਾਰਕ ਦੋਨੇ ਤਰ੍ਹਾਂ ਦੇ ਸੂਟ ਲੈ ਕੇ ਆਉਂਦੇ ਹਾਂ ਜੀ। ਕੋਈ ਸੂਟ ਐਦਾਂ ਦਾ ਨਹੀਂ ਹੈ ਕਿ ਤੁਸੀਂ ਛੱਡਣਾ ਹੈ, ਸਾਰੇ ਸੂਟ ਬਹੁਤ ਹੀ ਪਿਆਰੇ ਆ ਪਸ਼ਮੀਨੇ ਦੇ। ਐਦਾਂ ਸਾਡੇ ਪਸ਼ਮੀਨੇ ਦੀ ਇੱਕ ਹੋਰ ਕੁਆਲਿਟੀ ਹੈ ਜੀ, ਇਹਦੇ ਵਿੱਚ ਬੂਰ ਨਹੀਂ ਆਉਂਦਾ। ਤੁਸੀਂ ਬਸ ਸਿਰਫ ਰਾਤ ਨੂੰ ਸੂਟ ਵੇਅਰ ਕਰਕੇ ਨਹੀਂ ਪੈਣਾ, ਬਿਲਕੁਲ ਵੀ ਸੂਟ 'ਤੇ ਕੋਈ ਬੂਰ ਨਹੀਂ ਆਉਂਦਾ। ਹਾਂਜੀ, ਜੇ ਤੁਸੀਂ ਰਾਤ ਨੂੰ ਸੂਟ ਵੇਅਰ ਕਰਕੇ ਪੈਂਦੇ ਆ ਤਾਂ ਬੂਰ ਜ਼ਰੂਰ ਆਊਗਾ, ਉਹਦੀ ਸਾਡੀ ਕੋਈ ਗਾਰੰਟੀ ਨਹੀਂ ਹੈਗੀ ਜੀ। ਪਰ ਜੇ ਤੁਸੀਂ ਡੇ ਡੇ ਸੂਟ ਪਾਉਂਗੇ ਜੀ, ਇੱਕ ਸਰਦੀਆਂ ਇਹਦੀ ਕੇਅਰ ਕਰੂੰਗੇ ਸੂਟ ਦੀ, ਤਾਂ ਆਰਾਮ ਨਾਲ ਇਹਦੇ 'ਤੇ ਬਿਲਕੁਲ ਬੂਰ ਨਹੀਂ ਆਉਣਾ ਕੋਈ ਵੀ। ਕੱਪੜਾ ਬਹੁਤ ਹੀ ਪਰਫੈਕਟ ਹੈ ਜੀ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਪਸ਼ਮੀਨੇ ਦੇ ਕਾਨੀ ਕੁੱਲੂ ਪੱਟੀ ਵਾਲਿਆਂ ਦੇ ਸੂਟ ਹੈ ਜੀ। ਬਹੁਤ ਸੋਹਣੇ ਘੇਰੇ 'ਤੇ ਤੁਹਾਨੂੰ ਪੱਟੀ ਮਿਲੂਗੀ, ਫਰੰਟ 'ਤੇ ਵੀ ਅਤੇ ਬਾਹਾਂ 'ਤੇ ਅਤੇ ਬੋਟਮ 'ਤੇ। ਕਈ ਸੂਟਾਂ ਦੇ ਬੋਟਮ 'ਤੇ ਹੈ, ਕਈਆਂ ਦੇ ਨਹੀਂ ਹੈ, ਇਹ ਕਲੀਅਰ ਕਰ ਲਿਓ ਜੀ ਸੂਟ ਬਾਏ ਕਰਨ ਲੱਗੇ। 1450 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ ਪਸ਼ਮੀਨੇ ਦੇ, 1450 ਰੁਪਈਆ ਸੂਟ ਦਾ ਪ੍ਰਾਈਜ਼ ਹੈ। ਜਲਦੀ ਤੋਂ ਜਲਦੀ ਆਪਣੇ ਸੂਟ ਬੁੱਕ ਕਰੋ ਜੀ। ਕਿੰਨੇ ਪਿਆਰੇ ਪਿਆਰੇ ਸੂਟ ਹੈ ਜੀ ਪਸ਼ਮੀਨੇ ਦੇ, ਕੋਈ ਸੂਟ ਛੱਡਣ ਵਾਲਾ ਨਹੀਂ ਹੈਗਾ ਜੀ। ਜਲਦੀ ਜਲਦੀ ਸੂਟ ਲਓ, ਕਲਰ ਬਹੁਤ ਪਿਆਰੇ ਆ ਜੀ। ਚੈੱਕ ਕਰੀ ਜਾਓ ਕਲਰ ਜੀ ਕਿੰਨੇ ਪਿਆਰੇ ਆ।
ਬਹੁਤ ਸੋਹਣੇ ਕਲਰ ਹੈ ਜੀ, ਬਹੁਤ ਜ਼ਿਆਦਾ ਪਿਆਰੇ। ਪਸ਼ਮੀਨੇ ਦੇ ਲਾਈਟ ਡਾਰਕ ਦੋਨੇ ਤਰ੍ਹਾਂ ਦੇ ਸੂਟ ਹੈ ਜੀ। ਕੋਈ ਵੀ ਸੂਟ ਇਹੋ ਜਿਹਾ ਨਹੀਂ ਹੈਗਾ ਜਿਹੜਾ ਤੁਹਾਨੂੰ ਰਿਪੀਟ ਡਿਜ਼ਾਈਨ ਮਿਲੂਗਾ ਜੀ। ਹਰ ਵੀਡੀਓ 'ਚ ਤੁਹਾਨੂੰ ਨਵੇਂ ਨਵੇਂ ਪਸ਼ਮੀਨੇ ਦੇ ਡਿਜ਼ਾਈਨ ਮਿਲਦੇ ਆ ਜੀ। ਬਹੁਤ ਹੀ ਪਿਆਰੇ ਕਲਰ, ਕੋਈ ਇਹੋ ਜਿਹਾ ਨਹੀਂ ਹੈਗਾ ਜਿਹੜਾ ਤੁਹਾਨੂੰ ਨਹੀਂ ਮਿਲੂਗਾ। ਜਿਹੜਾ ਤੁਹਾਡਾ ਸੂਟ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਤੁਸੀਂ ਸੂਟ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਪਸ਼ਮੀਨੇ ਦੇ। ਚੈੱਕ ਕਰੋ ਜੀ ਪਸ਼ਮੀਨੇ ਦੇ ਡਿਜ਼ਾਈਨ ਕਿੰਨੇ ਸੋਹਣੇ, ਘੇਰੇ ਤੇ ਬਹੁਤ ਹੀ ਪਿਆਰਾ ਬਾਰਡਰ ਬਣਿਆ ਹੋਇਆ ਜੀ ਬਾਹਾਂ ਤੇ ਤੇ ਬਾਟਮ ਤੇ। ਕਈਆਂ ਦੀ ਬਾਟਮ ਤੁਹਾਨੂੰ ਬਾਰਡਰ ਵਾਲੀ ਮਿਲੂਗੀ, ਕਈਆਂ ਦੀ ਬਾਟਮ ਤੁਹਾਨੂੰ 2.5 ਮੀਟਰ ਦੀ ਪਲੇਨ ਮਿਲੂਗੀ। ਇਹ ਨਾ ਸੋਚ, ਪਹਿਲਾਂ ਆਪਣਾ ਕਲੀਅਰ ਕਰਿਓ ਸਾਡੇ ਨਾਲ ਜੀ। ਅਗਲੇ ਸੂਟ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਪਸ਼ਮੀਨੇ ਦੇ ਮਿਲਣਗੇ, ਬਹੁਤ ਜ਼ਿਆਦਾ ਸੋਹਣੇ। ਸੂਟਾਂ ਦੇ ਸਟਾਈਲ ਚੈੱਕ ਕਰੋ ਕਿੰਨੇ ਸੋਹਣੇ ਆ। ਸੂਟ ਦਾ ਪ੍ਰਾਈਜ਼ ਹੈਗਾ ਜੀ 1450, 1450 ਸੂਟ ਦਾ ਪ੍ਰਾਈਜ਼ ਹੈ ਜੀ। ਚੈੱਕ ਕਰੀ ਜਾਓ ਪਸ਼ਮੀਨਾ, ਕਿੰਨੇ ਸੋਹਣੇ ਸੋਹਣੇ ਕਲਰ ਹੈ। 1450 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ ਜੀ। ਸੰਡੇ ਵਾਲੀ ਸੇਲ ਦਾ ਲਾਹਾ ਜ਼ਰੂਰ ਲਿਆ ਕਰੋ ਜੀ। ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਤੁਹਾਨੂੰ ਹੁਣ ਵੀ ਦੱਸਦੀ ਹਾਂ, ਉਹ ਸੂਟ ਕੋਈ ਮਾੜੇ ਨਹੀਂ ਹੈਗੇ। ਆਪਾਂ ਜਿਵੇਂ ਮਰਜ਼ੀ ਉਹਨਾਂ ਨੂੰ ਬਾਹਰ ਅੰਦਰ ਨੂੰ ਘਰ ਨੂੰ ਵੇਅਰ ਕਰੀਏ। ਇਹ ਮੈਂ ਵੀਡੀਓ 'ਚ ਤੁਹਾਨੂੰ ਤਾਂ ਦੱਸਦੀ ਹਾਂ, ਜਿਹੜੀਆਂ ਮੇਰੀਆਂ ਭੈਣਾਂ ਮੇਰੀ ਰੋਜ਼ ਵੀਡੀਓ ਦੇਖਦੀਆਂ ਖਾਸ ਤੌਰ 'ਤੇ, ਉਹ ਇਸ ਸੂਟਾਂ ਦਾ ਲਾਹਾ ਜ਼ਰੂਰ ਲਿਆ ਕਰੋ, ਕਿਉਂਕਿ ਤੁਹਾਡਾ ਵੀ ਕੋਈ ਫਾਇਦਾ ਹੋਵੇ। ਤੁਸੀਂ ਰੋਜ਼ ਮੇਰੀ ਵੀਡੀਓ ਦੇਖਦੇ ਆ, ਸਾਡੀ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਆ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬਹੁਤ ਪਿਆਰੇ ਪਿਆਰੇ ਪਸ਼ਮੀਨੇ ਦੇ ਤੁਹਾਨੂੰ ਸੂਟ ਮਿਲਣਗੇ ਜੀ। ਪਸ਼ਮੀਨੇ ਦੀ ਤੁਹਾਨੂੰ ਸ਼ਾਲ ਮਿਲੂਗੀ ਜੀ, ਪਸ਼ਮੀਨੇ ਦੀ ਹੀ ਤੁਹਾਨੂੰ ਬਾਟਮ ਮਿਲੂਗੀ ਜੀ। ਚੈੱਕ ਕਰੋ ਸੂਟ ਕਲਰ ਬਹੁਤ ਜ਼ਿਆਦਾ ਪਿਆਰੇ ਆ ਜੀ ਪਸ਼ਮੀਨੇ ਦੇ। ਕੋਈ ਵੀ ਸੂਟ ਇਹੋ ਜਿਹਾ ਨਹੀਂ ਹੈਗਾ ਜਿਹੜਾ ਤੁਹਾਨੂੰ ਰਿਪੀਟ ਡਿਜ਼ਾਈਨ ਮਿਲੂਗਾ। ਚੈੱਕ ਕਰੋ ਜੀ ਕਲਰ ਕਿੰਨੇ ਜ਼ਿਆਦਾ ਸੋਹਣੇ ਆ। ਅਗਲੇ ਸੂਟ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਪਸ਼ਮੀਨੇ ਦੇ ਮਿਲਣਗੇ। ਪਸ਼ਮੀਨੇ ਦੇ ਕਲਰ ਚੈੱਕ ਕਰੋ, ਘੇਰੇ ਤੇ ਤੁਹਾਨੂੰ ਬਹੁਤ ਵਧੀਆ ਬਾਰਡਰ ਮਿਲੂਗਾ। ਸ਼ਾਲ ਦੇਖੋ ਕਿੰਨੀ ਪਿਆਰੀ ਨਾਲ ਖੁੱਲੀ ਡੁੱਲੀ ਸ਼ਾਲ ਲਾਈ ਵੀ ਹੈ ਜੀ। 2.5 ਮੀਟਰ ਦੀ ਤੁਹਾਨੂੰ ਸ਼ਾਲ ਮਿਲੂਗੀ, 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਤੇ 2.5 ਮੀਟਰ ਦੀ ਹੀ ਤੁਹਾਨੂੰ ਸ਼ਰਟ ਦਾ ਕੱਪੜਾ ਮਿਲੂਗਾ। ਕਈ ਭੈਣਾਂ ਦਾ ਡਿਮਾਂਡ ਸੀ ਕਿ ਸ਼ਾਲ ਥੋੜਾ ਪ੍ਰਿੰਟਡ ਲੈ ਕੇ ਆਓ, ਉਹਨਾਂ ਲਈ ਬਹੁਤ ਹੀ ਸੋਹਣਾ ਪ੍ਰਿੰਟਡ ਸ਼ਾਲ ਲੈ ਕੇ ਆਂਦਾ। ਸ਼ਾਲ ਚੈੱਕ ਕਰੋ, ਸੂਟਾਂ ਦੀ ਲੁੱਕ ਬਹੁਤ ਹੀ ਪਿਆਰੀ ਹੈ ਜੀ। ਚੈੱਕ ਕਰੀ ਜਾਓ ਕਲਰ ਤੇ ਸੂਟਾਂ ਦੀ ਲੁੱਕ। ਚੈੱਕ ਕਰੋ ਜੀ ਕਲਰ ਤੇ ਸੂਟਾਂ ਦੀ ਲੁੱਕ। ਐਦਾਂ ਦੇ ਕਲਰ ਪਸ਼ਮੀਨੇ ਵਿੱਚ ਬਹੁਤ ਘੱਟ ਆਉਂਦੇ ਆ ਜੀ। ਇਹ ਨਿਊ ਸਟਾਈਲ ਆਇਆ ਬਿਲਕੁਲ। ਚੈੱਕ ਕਰੀ ਜਾਓ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਚੈੱਕ ਕਰੋ ਕਿੰਨੇ ਸੋਹਣੇ ਸੂਟ ਹੈ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 1600, 1600 ਰੁਪਈਆ ਸੂਟ ਦਾ ਪ੍ਰਾਈਜ਼ ਹੈ। ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ।
ਤੁਸੀਂ ਸੂਟ ਦਾ ਸਕਰੀਨਸ਼ਾਟ ਖਿੱਚ ਕੇ ਸਿਰਫ ਸਾਨੂੰ ਪਿਕ ਸੈਂਡ ਕਰਨੀ ਹੈ ਜੀ। ਚੈੱਕ ਕਰੋ ਜਲਦੀ ਜਲਦੀ, ਕਿੰਨੇ ਸੋਹਣੇ ਸ਼ਾਲ ਹੈ ਜੀ। ਕੁਛ ਵੀ ਤੁਹਾਨੂੰ ਸੂਟ ਤੇ ਕਰਵਾਉਣ ਦੀ ਲੋੜ ਨਹੀਂ, ਸਿਰਫ ਤੁਸੀਂ ਐਦਾਂ ਹੀ ਸੂਟ ਸਟਿਚ ਕਰਾਓ ਤੇ ਆਪਣਾ ਸੂਟ ਵੇਅਰ ਕਰੋ, ਕਿਉਂਕਿ ਆਲਰੇਡੀ ਗਲੇ ਦਾ ਡਿਜ਼ਾਈਨ ਵੀ ਉਹਨਾਂ ਨੇ ਬਣਾਇਆ ਹੋਇਆ ਜੀ, ਬਹੁਤ ਹੀ ਪਿਆਰਾ। ਨੈਕ ਦਾ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਬਟਨ ਲਗਾ ਕੇ, ਤੇ ਘੇਰੇ ਤੇ ਤੁਹਾਨੂੰ ਮਿਲੂਗਾ। ਕੁਛ ਪਾਈਪਿੰਗ ਲੈਸ ਦੇਣ ਦੀ ਅਲੱਗ ਤੇ ਜ਼ਰੂਰਤ ਨਹੀਂ ਹੈਗੀ ਜੀ। Thank you so much video ਨੂੰ ਇੰਨਾ ਪਿਆਰ ਦੇਣ ਲਈ, thank you so much.